ਲੋਕਾਂ ਦੇ ਦਿਮਾਗ ਦੇ ਵਿੱਚ ਬਹੁਤ ਕੁਝ ਪੱਕਦਾ ਹੈ, ਮੈਡੀਟੇਸ਼ਨ ਦੀ ਲੋੜ ਆ।
ਹੂੰ
ਉਹ ਕਿਤੇ ਨਾ ਕਿਤੇ ਸਾਡੇ ਦਿਮਾਗ 'ਚ ਸਟੋਰੀ ਚੱਲ ਰਹੀ ਹੁੰਦੀ ਹੈ, ਸਾਹਮਣੇ ਆ ਅਗਰੈਸ਼ਨ ਨੂੰ ਤੇ ਨਿਕਲ ਜਾਂਦਾ, ਕਿਉਂਕਿ ਜ਼ਿੰਦਗੀ ਜਿਉਣੀ ਵੀ ਸੌਖੀ ਨਹੀਂ ਹੈ।
ਹੂੰ ਹੂੰ ਬਿਲਕੁਲ।
ਮੀਤ ਮਰ ਕੇ ਖਹਿੜਾ ਛੁੱਟ ਜਾਂਦਾ ਸੁਣਿਆ, ਠੀਕ ਹੈ, ਪਰ ਜ਼ਿੰਦਗੀ ਜਿਉਣੀ ਵੀ ਸੌਖੀ ਨਹੀਂ ਹੈ।
ਹੂੰ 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 ਹੂੰ
ਪਰਿਵਾਰ ਨੂੰ ਲੈ ਕੇ ਜਾਣਾ ਬਹੁਤ ਐਫਰਟ ਲੱਗਦੇ ਆ ਹਨਾ, ਲੋਕਾਂ ਦਾ ਅਗਰੈਸ਼ਨ ਹੈਗਾ ਉਹ ਚੈਨਲਾਈਜ਼ ਨਹੀਂ ਹੈਗਾ, ਠੀਕ ਹੈ, ਜਿਹਦੇ ਲਈ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ, ਪੇਸ਼ੈਂਸ ਬਹੁਤ ਜ਼ਰੂਰੀ ਆ, ਜਿਹਦੇ 'ਚ ਐਕਸਰਸਾਈਜ਼ ਬਹੁਤ ਜ਼ਰੂਰੀ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੂੰ
ਕਈ ਗਰੀਬ ਨੇ ਯਾਰ, ਨਹੀਂ ਜਿੰਮ ਜਾ ਸਕਦਾ, ਅਗਲਾ ਕਹਿੰਦਾ ਮੈਂ ਯਾਰ ਜੌਬ ਕਰਕੇ ਆਉਣਾ 15 ਘੰਟੇ, ਠੀਕ ਹੈ, ਕਿਵੇਂ ਕਰੂਗਾ ਉਹ ਐਕਸਰਸਾਈਜ਼?
ਬਿਲਕੁਲ। ਹੂੰ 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 ਹੂੰ
ਆਪਾਂ ਤਾਨਾ ਤਾਂ ਮਾਰਦੇ ਨੇ ਢਿੱਡ ਦੇਖ ਕਿਵੇਂ ਵਧਾਇਆ, ਅਗਲਾ ਕੀ ਕਰੂਗਾ?
ਹੂੰ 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 ਹੂੰ
ਇੰਨੀ ਤਨਖਾਹ ਦੇ ਵਿੱਚ ਸਾਰਾ ਦਿਨ ਬੈਠਾ ਰਹਿੰਦਾ, ਕੰਮ ਕਰਦਾ, ਉੱਥੇ ਫਾਸਟ ਫੂਡ ਖਾਂਦਾ, ਬੌਸ ਟਾਈਮ ਵੀ ਨਹੀਂ ਦਿੰਦਾ, ਤੇ ਫੈਮਿਲੀ ਕੋਲ ਆ ਕੇ ਘਰ ਵਾਲੀ ਕਹਿੰਦੀ ਹੈ ਕਿਵੇਂ ਢਿੱਡ ਵਧਾਇਆ, ਠੀਕ ਹੈ।
ਹੂੰ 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 ਹੂੰ
ਘਰਦਿਆਂ ਦੇ ਵੀ ਸੁਣਨੀਆਂ ਪੈਂਦੀਆਂ, ਸਮਾਜ ਦੀਆਂ ਵੀ ਸੁਣਨੀਆਂ ਪੈਂਦੀਆਂ, ਅਗਲਾ ਦਿਨ ਕਿਵੇਂ ਬਿਤਾਉਣਾ ਉਹਦੇ ਵੀ ਸੁਣਨੀਆਂ ਪੈਂਦੀਆਂ, ਠੀਕ ਹੈ।
ਹੂੰ ਹੂੰ।
ਇੱਕ ਬੰਦੇ ਦੀ ਜ਼ਿੰਦਗੀ ਸੌਖੀ ਨਹੀਂ ਹੈ, ਠੀਕ ਹੈ ਨਾ।
ਇਹ ਗੱਲ ਹੈਗੀ ਕਿ ਹਰ ਕੋਈ ਫਿਟਨੈਸ ਅਫੋਰਡ ਵੀ ਨਹੀਂ ਕਰ ਸਕਦਾ।
ਹਾਂ, ਤੁਹਾਡੇ ਘਰ ਆਈ ਤੁਹਾਨੂੰ ਕਹਿ ਦਿੰਦੀ ਹੈ ਕਿ ਮੈਂ ਤੇਰੀ ਜ਼ਿੰਮੇਵਾਰੀਆਂ ਹੁਣ ਪਾਲ, ਠੀਕ ਹੈ।
ਹਾਂ।
ਉਹ ਜ਼ਿੰਮੇਵਾਰੀ ਜਦੋਂ ਬੰਦਾ ਜਿਹੜੇ ਹਾਲਾਤਾਂ 'ਤੇ ਚੱਕਦਾ ਹੈ, ਤੁਸੀਂ ਕਿਹਦੇ ਅੱਗੇ ਹੱਥ ਜੋੜਦੇ ਹੋ, ਕਿਵੇਂ ਕਰਦੇ ਹੋ, ਕਿਵੇਂ ਕੰਮ ਕਮਾਉਂਦੇ ਹੋ, ਜੋਸ਼ ਨਾਲ ਕਮਾਉਂਦੇ ਹੋ, ਕੀ ਚੀਜ਼ ਉਹ ਹੈਗਾ।
ਹੂੰ ਹੂੰ ਬਿਲਕੁਲ।
ਉਹਦੇ 'ਚ ਲੋੜ ਹੈ ਮੈਡੀਟੇਸ਼ਨ ਦੀ, ਧਿਆਨ ਦੀ ਬਹੁਤ ਲੋੜ ਹੈਗੀ ਆ, ਯੋਗ ਦੀ ਬਹੁਤ ਲੋੜ ਹੈ, ਆਤਮ ਮੰਥਨ ਕਹਿੰਦੇ ਆ, ਉਹ ਤੁਸੀਂ ਕਿਤੇ ਵੀ ਕਰ ਸਕਦੇ ਹੋ।
ਬਿਲਕੁਲ। ਆਪਣਾ ਆਤਮ ਮੰਥਨ ਜਿਹਨੂੰ ਕਹਿ ਦਿੰਦੇ ਆ। ਬਿਲਕੁਲ।
ਜਦੋਂ ਕਰਨ ਲੱਗ ਜਾਂਦੇ ਹੋ ਤੁਹਾਡਾ ਆਪਣੇ ਆਪ ਤੇ ਹੀ ਹੋ ਜਾਂਦਾ।
ਹੂੰ।
ਫਿਰ ਇਹ ਸਮਝ ਆਉਂਦੀ ਹੈ ਕਿ ਜੋ ਹੋਣਾ ਹੈ ਹੋ ਕੇ ਰਹਿਣਾ ਹੈ।
ਕੀ ਬਾਤ ਹੈ, ਕੀ ਬਾਤ।
ਟੈਨਸ਼ਨ ਕੀਤਿਆਂ, ਘਬਰਾਹਟ ਕੀਤਿਆਂ ਕੁਝ ਨਹੀਂ ਹੁੰਦਾ, ਜੋ ਹੋਣਾ ਉਹਨੇ ਆਪਣੀ ਜਰਨੀ ਕੱਢ ਕੇ ਜਾਣਾ।
ਕੁਛ ਨਹੀਂ ਹੁੰਦਾ।
ਸੋ ਲੈਟ ਵੇਟ, ਪੇਸ਼ੈਂਸ ਦੇ ਨਾਲ ਉਹਨੂੰ ਬੀਤ ਜਾਣ ਦਿਓ।
ਬਿਲਕੁਲ।
ਮਰਦਾ ਕੋਈ ਵੀ ਨਹੀਂ, ਰੱਬ ਰੋਟੀ ਸਭ ਨੂੰ ਦਿੰਦਾ।
ਕੀ ਬਾਤ ਹੈ। ਤੇ ਕੁਛ ਆਹੀ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਜ਼ਿੰਦਗੀ ਦੀਆਂ ਇਹ ਅਕਸਰ ਕਹਿ ਜਾਂਦੇ ਨੇ, ਤੇ ਹਮੇਸ਼ਾ ਇਹਨਾਂ ਦੀ ਫਿਟਨੈਸ ਤੋਂ ਬਹੁਤ ਲੋਕ ਇੰਸਪਾਇਰ ਹੁੰਦੇ ਨੇ। ਇਸੇ ਕਰਕੇ ਜਦ ਕਰਤਾਰ ਕੋਈ ਗੱਲ ਕਹਿੰਦੇ ਨੇ ਤਾਂ ਉਹ ਲੋਕ ਸੁਣਦੇ ਵੀ ਨੇ, ਤੇ ਅਸੀਂ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਤੁਸੀਂ ਲੋਕਾਂ ਨੂੰ ਮੋਟੀਵੇਟ ਕਰਦੇ ਰਹੋ ਤੇ ਆਪਣੇ ਸਿਨੇਮੇ ਦੇ ਨਾਲ ਐਂਟਰਟੇਨ ਕਰਦੇ ਰਹੋ। Thank you so much.
Thank you, thank.